ਆ ਜਾਓ ਵੀ ਮਿੱਤਰੋ। ਆਹ ਦੇਖੋ ਯਾਰ, ਕਰਨ ਇੰਨੇ ਪਤੰਗ ਚੱਕੀ ਫਿਰਦਾ ਨਾ, ਪਤਾ ਨਹੀਂ ਕਰਨੇ ਕੀ ਅੱਜ ਫੇਰ ਲੈ ਕੇ ਆਇਆ। ਲੈ ਇਹ ਆਏ ਨਾ ਖਲਿਆਰ ਕਾਹਤੋਂ ਜਾਂਦਾ ਭੂਤਾਂ ਵਾਲੇ ਤੁਹਾਡੀ ਭੈਣ।
ਦੋ ਆਹ।
ਸਾਰੇ ਕਿੰਨੇ ਆ?
ਸਤਾਰਾਂ।
ਆਹ ਅਖਬਾਰ ਦਾ ਬਣਾਇਆ ਵਾ, ਆਹ ਤਾ ਦਾ। ਅਸੀਂ ਤਾਂ ਬਈ ਅਖਬਾਰਾਂ ਦੇ ਬਣਾ ਕੇ ਚੜਾਉਂਦੇ ਹੁੰਦੇ ਸੀ, ਪੂੰਝੇ ਲਾ ਕੇ ਲੰਮੇ ਲੰਮੇ ਕੈਂਚੀ ਨਾਲ ਕੱਟ ਕੱਟ ਕੇ, ਤੇ ਐਂ ਟਿਕ ਜਾਂਦਾ ਸੀ ਤਾਂ ਜਾ ਕੇ ਵਧੀਆ ਅਖਬਾਰ ਦਾ। ਮੈਂ ਉਹ ਵੀ ਦਿਖਾਉਣਾ ਜਿਹੜਾ ਤਾਂ ਕਰਨੇ ਨੇ ਬਣਾਇਆ, ਇਹਦਾ ਅਖਬਾਰ ਦਾ ਕਾਗਜ਼ਾਂ ਦਾ ਬਣਾਇਆ। ਦਿਖਾਈ, ਕਾਪੀ ਦੇ ਪੇਜਾਂ ਦਾ ਬਣਾਈ ਬੈਠਾ, ਚੇਪੀਆਂ ਲਾ ਕੇ ਐਂ ਬਣਦਾ ਆਂਦਾ ਪਤੰਗ। ਲਾ ਵੀ ਦੇਖੋ ਬਈ ਯਾਰ, ਲੈ।
ਬਣਾ ਕੇ ਇਹਨਾਂ ਨੇ ਆਈ ਚੜਾਇਆ ਸੀ।
ਇਹ ਨਹੀਂ ਚੜਦਾ, ਨਹੀਂ ਚੜਦਾ ਇਹ।
ਨਹੀਂ ਚੜਿਆ ਗਿਆ, ਚੜੀ ਜਾਂਦਾ ਸੀ ਨਾ ਚਾ ਅਖਬਾਰ
ਚੜਾਇਆ ਚੜ ਗਿਆ ਸੀਗਾ,
ਟੇਪਾਂ ਲਾਈ ਫਿਰਦਾ, ਅਖਬਾਰ ਦਾ ਬਣਾਉਣਾ ਸੀ, ਇਹ ਕਾਪੀ ਦੇ ਪੇਜਾਂ ਦਾ ਬਣਾਈ ਬੈਠਾ।
ਤੇ।
ਚੜ ਗਿਆ ਸੀਗਾ, ਉਹਦੇ ਉੱਤੇ ਚੜਾਇਆ ਸੀਗਾ ਸਾਹ ਤੇ।
ਹੂੰ ਆਹ ਵੇਖੋ ਬਣਾਇਆ
ਪੂੰਝਿਆਂ ਦੀ ਨੀ ਘਾਟ ਇਹਨੂੰ, ਪੂੰਝਿਆਂ ਦੀ ਨੀ ਘਾਟ।
ਆ ਵੇ, ਇਹਦੇ ਵਿਚਾਰੇ ਦੇ ਹੱਡ ਤਾਂ ਟੁੱਟੇ ਪਏ ਆ, ਟੇਪ ਲਾ ਕੇ ਜੋੜੀ ਬੈਠਾ ਉੱਤੋਂ, ਕਾਪੀ ਦੇ ਵਰਕ ਨੇ ਗੂੰਦ ਨਾਲ ਜੋੜੀ ਬੈਠਾ। ਕੀ ਯਾਰ,
ਆ ਦੋ,
ਉਹ ਕੈਮਰੇ ਚੱਲੀ ਜਾਂਦੇ ਆਪਣੇ, ਬਹੁਤ ਸਾਫ਼ ਕੈਮਰੇ ਆ ਦੇਖੋ, ਬਹੁਤ ਸਾਫ਼ ਹੈ ਨਾ।
ਤਿੰਨ, ਚਾਰ,
ਕਰਨਵੀਰ। ਹੂੰ
ਪੰਜ, ਛੇ, ਸੱਤ,
ਅੱਠ।
ਅੱਠ, ਨੌ, ਦਸ,
ਚਾਈਨਾ ਡੋਰ ਨਹੀਂ ਵਰਤੀ ਪਰ ਇਹਨੇ।
ਗਿਆਰਾਂ,
ਚਾਈਨਾ ਡੋਰ ਤਾਂ ਨਹੀਂ ਲੈਂਦੀ?
ਮੋਨੋ,
ਹਾਂ, ਚਾਈਨਾ ਡੋਰ ਨਹੀਂ ਲਿਆਉਣੀ।
ਬਾਰਾਂ, ਤੇਰਾਂ, ਚੌਦਾਂ,
ਐਤਕੀ ਮਿੱਤਰੋ ਆਪਾਂ ਜਾਣਾ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਜਾਣਾ ਜੀ, ਟਰੈਕਟਰ ਲੈ ਕੇ, ਸੰਗਤ ਲੈ ਕੇ
ਪੰਦਰਾਂ, ਪੰਦਰਾਂ ਤੇ ਦੋ ਆ ਸਤਾਰਾਂ, ਸਤਾਰਾਂ।
ਚੱਲਾਂਗੇ ਐਤਕੀ। ਮਹਾਰਾਜ ਸੁੱਖ ਰੱਖੇ, ਬਾਬਾ ਨਾਨਕ ਸੁੱਖ ਰੱਖੇ। ਐਤਕੀ ਜਾਵਾਂਗੇ ਸੰਗਤ ਲੈ ਕੇ।
ਮੈਂ ਡੋਰ ਲਿਆ ਕੇ ਦਿਖਾਉਣਾ।
ਡੋਰ ਲਿਆ, ਕਿਹੜੀ ਲਈ ਫਿਰਦਾ ਡੋਰ? ਚਾਈਨਾ ਤਾਂ ਨਹੀਂ, ਚਾਈਨਾ ਡੋਰ ਨਹੀਂ ਲਿਆਉਣੀ, ਚਾਈਨਾ ਡੋਰ ਨਹੀਂ ਲਿਆਂਦੀ ਕਰਨੇ ਨੇ ਐਤਕੀ। ਕੈਮਰਾ ਵੀ ਬਹੁਤ ਸਾਫ਼ ਆ ਕੈਮਰੇ ਬਾਈ, ਦੇਖੋ ਤਿੰਨ ਲੱਗੇ ਹੋਏ ਨੇ।
ਆ ਤੁਹਾਡੇ ਭਰਾ ਦੀ ਫੋਟੋ ਵਿਆਹ ਵਾਲੀ ਆ ਗਿਆ।
ਇੱਕ ਆ ਰਹੀ, ਇੱਕ ਆ ਰਹੀ ਤੇ ਇੱਕ ਆ ਰਹੀ।
ਦਿਖਾਈ। ਚੈਨਾ ਡੋਰ ਨਹੀਂ ਹੈ ਨਾ ਇਹ, ਹੋਰ ਕਿਹੜੀ ਹੈ?
ਆਹ ਨਗੰਦਾ ਤੇ ਇੱਕ ਆਹ।
ਆਹ ਡੋਰ ਤੇ ਇੱਕ ਆਹ ਦੇ ਵਿੱਚ ਲਕੜੀ ਹੋ ਗਈ।
ਆਹ ਕਾਟਨ ਥ੍ਰੈਡ।
ਹੂੰ, ਚਲੋ।
ਆਹ ਦੂਜਾ।
ਕਿੰਨੇ ਪਤੰਗ ਹੋ ਗਏ ਸਾਰੇ?
ਸਤਾਰਾਂ।
ਸਤਾਰਾਂ ਪਤੰਗ ਹੋ ਗਏ ਬਈ ਇਹਦੇ ਕੋਲੇ, ਕਰਨ ਬਰਾੜ ਕੋਲੇ।
ਆਹ
ਹੂੰ, ਟੁੱਟ ਜਾਂਦੀ ਹੈ ਬਸ। ਚੈਨਾ ਡੋਰ ਨਹੀਂ ਵਰਤਣੀ, ਠੀਕ ਆ?
ਆਹ ਐਡਾ ਚੀਰਾ ਲੱਗਿਆ।
ਉਹ ਨਹੀਂ ਵਰਤੀ ਦੀ ਹੁੰਦੀ,
ਤੋੜ ਕੇ ਵੇਖੀ, ਤੋੜ ਕੇ ਵੇਖ।
ਗਲ 'ਚ ਫਿਰ ਜਾਂਦੀ ਹੈ ਪੁੱਤ। ਨਾ ਫਿਰ ਜੂਗੀ ਯਾਰ ਹੱਥ 'ਚ। ਬਹੁਤ ਸ਼ੌਂਕ ਹੈ ਇਹਨੂੰ ਟਰੈਕਟਰਾਂ ਦਾ, ਇੱਕ ਤਾਂ ਟਰੈਕਟਰਾਂ ਦਾ ਬੜਾ ਸ਼ੌਂਕ ਆ। ਟਰੈਕਟਰ ਬਣਾਏ ਵੇ ਆ ਇਹ, ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ, ਦਿਖਾ ਦਾਂਗੇ।
ਉਨਾਹਠ ਗਿਆਰਾਂ ਜੌਂਡੀਅਰ ਅੱਠ ਸੌ ਉਨਾਹਠ ਗਿਆਰਾਂ ਜੌਂਡੀਅਰ ਅੱਠ ਸੌ ਪਚਵੰਜਾ।
ਕਿਹੜੇ ਕਿਹੜੇ ਬਣਾਏ ਆ? ਤਿੰਨ ਬਣਾਏ ਆ ਨੇ ਗੱਤੇ ਤੇ।
ਉਨਾਹਠ ਗਿਆਰਾਂ ਦਾ ਕੰਮ ਚੱਲੀ ਜਾਂਦਾ।
ਨਾਟ ਗਿਆਰਾਂ ਦਾ ਜ਼ਿਆਦਾ ਕੰਮ ਚੱਲੀ ਜਾਂਦਾ ਤੇ ਤਿੰਨ ਟਰੈਕਟਰ। ਟਰੈਕਟਰਾਂ ਦਾ ਬਹੁਤ ਸ਼ੌਕੀਨ ਆ, ਬਹੁਤ ਸ਼ੌਂਕ ਆ ਟਰੈਕਟਰਾਂ ਦਾ ਇਹਨੂੰ।
ਬਾਕੀ ਰੈਡੀ ਆ ਬਸ, ਬਸ ਉਹਦਾ ਟਾਇਰ ਬਣਾਉਣ ਵਾਲੇ ਰਹਿੰਦੇ ਆ, ਬਾਕੀ ਸਾਰਾ ਰੈਡੀ ਆ।
ਡੈਕ ਵੀ ਲੜ ਕੇ ਲਵਾਇਆ ਇਹਨੇ ਵੱਡਾ ਟਰੈਕਟਰ ਤੇ, ਲਵਾਉਣਾ ਹੀ ਲਵਾਉਣਾ ਉਹਦਾ। ਠੀਕ ਆ ਮਿੱਤਰੋ। ਬਾਬੇ ਨਾਨਕ, ਗੁਰੂ ਗੋਬਿੰਦ ਸਿੰਘ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਫੋਟੋ। ਵਾਹਿਗੁਰੂ। ਆ ਗਿਆ ਫੇਰ, ਆ ਗਿਆ ਫੇਰ, ਆ ਗਿਆ।
ਇੱਕ ਆਹ।
ਇਹ ਤਾਂ ਥੋੜੀ ਜਿਹੀ ਆ, ਇਹ ਨਹੀਂ ਹਾਲ। ਚੱਲ ਬੋਲਦੇ ਕੁਛ। ਓਕੇ ਬਾਈ, ਠੀਕ ਆ ਮਿੱਤਰੋ, ਮਿਲਦੇ ਆ ਫਿਰ।